ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਆਏ ਸੀਗੇ ਜਿਹੜੇ ਗੱਡੀਆਂ ਵਾਲੇ ਆਪਣੇ ਪਰਿਵਾਰ ਆ, ਉਹਨਾਂ ਦੇ ਵਿਆਹ ਹੋ ਕੇ ਹਟਿਆ, ਤੇ ਜਦੋਂ ਨਾ ਮਤਲਬ ਉਹਨਾਂ ਦੇ ਵਿਆਹ ਹੁੰਦਾ, ਉੱਥੇ ਪੰਚਾਇਤ ਬੈਠਦੀ ਆ ਬਕਾਇਦਾ। ਉਹ ਜਿੱਦਾਂ ਉਦੋਂ ਜਿੱਦਾਂ ਅਹ, ਤੈਅ ਕਰਦੇ ਚੀਜ਼ਾਂ ਨੂੰ ਵੀ ਅਹ, ਜੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਆ ਤੇ ਅਹ, ਉਹਨੂੰ ਕਿੱਦਾਂ ਨਜਿੱਠਿਆ ਜਾਊਗਾ ਨਾ, ਉਹਦੇ ਸੰਦਰਭ ਵਿੱਚ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਉਹਨਾਂ ਦੇ ਮੋਹਤਬਾਰ ਇੱਥੇ ਪਹਿਲ- ਪਹਿਲਵਾਨ ਆ ਤੇ ਉਹਨਾਂ ਦਾ ਨਾਮ ਵੀ ਆ ਪੂਰਾ ਏਰੀਆ ਦੇ ਵਿੱਚ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਫਰੰਗੀ ਪਹਿਲਵਾਨ ਜੀ ਤੇ ਆ ਸਾਰੇ ਉਹਨਾਂ ਦੇ ਨਾਲ ਅ, ਵੀਰ ਖੜੇ ਆ, ਬਜ਼ੁਰਗ ਖੜੇ ਆ, ਤੇ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਇਹ ਕਿੱਦਾਂ ਮਤਲਬ ਤੁਸੀਂ ਵਿਆਹ ਜਿਹੜਾ ਨੇਪਰੇ ਚਾੜਦੇ ਹੁੰਦੇ ਹੁਣ ਜੀ। ਹੁਣੇ ਹੁਣੇ ਅ, ਫਰੰਗੀ ਸਾਹਿਬ ਅ, ਸਰਪੰ- ਅ, ਇੱਥੇ ਜਿੱਦਾਂ ਪੰਚਾਇਤ ਤੁਹਾਡੀ ਬਹਿ ਕੇ ਹਟੀ ਆ, ਕਿਸਮ ਦਾ ਲਾ ਲਓ ਵੀ ਸਰਪੰਚ ਹੀ ਬਹਿ ਕੇ ਹਟੇ, ਪੰਚਾਇਤ ਪੂਰੀ ਹੈ ਨਾ, ਤੇ ਇਹ ਮਤਲਬ ਕਿੱਦਾਂ ਨਿਬੇੜਦੇ ਹੁੰਦੇ ਤੁਸੀਂ? ਆਪਣੀ ਭਾਸ਼ਾ 'ਚ ਲੱਗੇ ਰਹੇ, ਸਾਨੂੰ ਸਮਝ ਨਹੀਂ ਲੱਗਾ ਕੁਝ। ਮੈਂ ਚਾਹੁੰਦਾ ਵੀ ਸਰੋਤਿਆਂ ਨੂੰ, ਜਿੱਦਾਂ ਮਤਲਬ ਦੇਖਣ ਵਾਲਿਆਂ ਨੂੰ ਇਹ ਚੀਜ਼ ਵੀ ਸਮਝ ਲੱਗੇ ਵੀ ਤੁਸੀਂ ਕਿੱਦਾਂ ਕੀ ਨਿਬੇੜਦੇ ਹੁੰਦੇ ਹੋ, ਹੁਣ ਤੁਹਾਡੇ ਵਿੱਚ ਕੀ ਫੈਸਲਾ ਹੋਇਆ?
ਇਹ ਇਦਾਂ ਹੁੰਦੀ ਹੈ, ਯਾਨੀ ਕਿ ਦੇਖੋ ਵੀਰ ਜੀ, ਸਾਡੇ ਜਿਹੜਾ ਬਰਾਦਰੀ ਦੇ ਵਿੱਚ ਹੈ ਨਾ, ਕੋਈ ਵਿਆਹ ਹੋ ਗਿਆ ਜਾਂ ਕੋਈ ਬਜ਼ੁਰਗ ਮਰ ਗਿਆ, ਕੋਈ ਵੀ ਹੋ ਗਿਆ, ਸਾਡੀ ਬਰਾਦਰੀ ਦੇ ਵਿੱਚ ਪਹਿਲੋਂ ਪੰਚਾਇਤ ਇਕੱਠੀ ਹੁੰਦੀ ਹੈ। ਜੇ ਕੋਈ ਮਰ ਗਿਆ, ਦਾਗ ਨਹੀਂ ਲੱਗ ਸਕਦਾ ਜਿੰਨੇ ਸਾਰੀ ਪੰਚਾਇਤ ਪੂਰੀ ਨਾ ਹੋਵੇ।
ਠੀਕ ਹੈ ਜੀ।
ਫਿਰ ਪੰਚਾਇਤ ਦੇ ਵਿੱਚ ਹੀ ਨਿਬੇੜਨਾ ਵੀ ਇਹਨੂੰ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਨਾਲ ਕੰਟਰੋਲ ਕਰਕੇ ਤੇ ਉਹਨੂੰ ਦਾਗ ਦੇਣਾ। ਇਸ ਤਰੀਕੇ ਦੇ ਨਾਲ ਹੀ ਵਿਆਹ ਸਾਡੇ ਹੁੰਦਾ ਹੈਗਾ। ਵਿਆਹ ਵੀ ਸਾਡੇ ਸਾਰੀ ਬਰਾਦਰੀ ਆਊਗੀ, ਬਰਾਦਰੀ ਆਊਗੀ ਵੀ ਜੋ ਪੈਸਾ ਟਕਾ ਬਰਾਦਰੀ ਨੇ ਪੰਚਾਂ ਸਰਪੰਚਾਂ ਨੇ ਵੀ ਕੋਲੋਂ ਕਰਨਾ ਤੇ ਧੀ ਧਿਆਣੀ ਨੂੰ ਦੇਣਾ। ਜੋ ਵੀ ਕੋਲੋਂ ਪਾ ਕੇ ਦਿੰਦੇ ਆ।
ਮਤਲਬ ਕੋਲੋਂ ਪਾ ਕੇ ਦਿੰਦੇ ਆ।
ਤੇ ਬਾਕੀ ਜਾਣੀ ਕਿ ਕੋਈ ਵੀ ਗੁੱਸੇ ਰਾਜੀ ਹੋਵੇ, ਲੜਾਈ ਝਗੜਾ ਹੋਵੇ, ਸਾਡੀ ਬਰਾਦਰੀ ਦੇ ਵਿੱਚ ਹੀ ਮੁਕਾਉਂਦੇ, ਕੋਈ ਪੁਲਿਸ ਤੱਕ ਨਹੀਂ ਜਾਂਦੇ।
ਉਹਨਾਂ ਦਾ ਸਾਥ ਦਿੰਦੇ।
ਮਤਲਬ ਇੱਥੇ ਨਿਬੇੜ ਲੈਂਦੇ ਆ।
ਇਹ ਇੱਥੇ ਹੀ ਨਿਬੇੜਦੇ ਹੈਗੇ ਆ। ਬਾਕੀ ਜਾਣੀ ਕਿ ਜਿੱਦਾਂ ਹੁਣ ਸਾਡਾ ਪਹਿਲਾਂ ਕੋਈ ਪਸ਼ੂ ਡੰਗਰ ਦਾ ਵਪਾਰ ਚੱਲਦਾ ਸੀਗਾ, ਉਦੋਂ ਸਾਡੇ ਗੱਡੀ ਗੁੱਡੀ ਵੀ ਦਾਜ ਦੇ ਦਿੰਦੇ ਸੀ, ਬੋਲ ਦੇ ਦਿੰਦੇ ਸੀ। ਹੁਣ ਤਾਂ ਬਿਜ਼ਨਸ ਹੀ ਹੈ ਨਹੀਂਗਾ ਜੀ। ਹੁਣ ਤਾਂ ਭੁੱਖੇ ਮਰਨਾ, ਜਿੱਦਾਂ ਦਾ ਹੈਗਾ ਦਸ ਰੁਪਏ ਇਕੱਠੇ ਕਰਕੇ ਤੇ ਉਹ ਦੇ ਦੇਣੇ।
ਤੀ ਤੋਰ ਦੇਣੀ।
ਨਹੀਂ, ਨਾਲ ਜਿੱਦਾਂ ਮਤਲਬ ਕੋਈ ਗਹਿਣਾ ਗੱਟਾ ਵੀ ਜਿੱਦਾਂ
ਤੋਰ ਦੇਣੀ।
ਨਹੀਂ, ਨਹੀਂ।
ਨਜਿੱਠਦੇ ਹੁੰਦੇ, ਜਿੱਦਾਂ ਜੇ ਕਿਸੇ ਵਿੱਚ ਹਿ- ਹਿੰਮਤ ਹੋਵੇ?
ਗਹਿਣਾ ਗੱਟਾ ਜੇ- ਜੇ ਹਿੰਮਤ ਹੋਵੇ ਤੇ ਜਿੱਦਾਂ ਅੱਧਾ ਤੋਲਾ ਸੋਨਾ ਜਾਂ ਕੋਈ ਦੇ ਦੇਣਾ, ਨਹੀਂ ਹੈਗੀ ਤੇ ਬਸ ਆ ਦਸ ਰੁਪਏ ਇਕੱਠੇ ਕਰਕੇ ਦੇ ਦੇਣੇ।
ਦੇ ਸਕਦੇ।
ਬਸ ਇੰਨੀ ਕੀ ਹਿੰਮਤ ਰੱਖਦੇ ਆ।
ਤੇ ਮਤਲਬ ਜਿੱਦਾਂ ਹੁਣ ਮੁੰਡਾ ਕੁੜੀ ਆ, ਤੇ ਜਿੱਦਾਂ ਮਤਲਬ ਜੇ ਮੁੰਡਾ ਜਾਂ ਕੁੜੀ ਜਿੱਦਾਂ ਮਤਲਬ ਕੋਈ ਉਹਨਾਂ ਤੋਂ ਗਲਤੀ ਹੋ ਜਾਂਦੀ, ਉਹ ਨਹੀਂ ਜਿੱਦਾਂ ਕੁੜੀ ਜਾਂ ਨਾਲ ਰਹਿਣਾ ਚਾਹਵੇ ਜਾਂ ਮੁੰਡਾ ਨਹੀਂ ਨਾਲ ਰਹਿਣਾ ਚਾਹਵੇ, ਤੇ ਉਹ ਪੰਚਾਇਤ ਬਹਿ ਕੇ ਮਤਲਬ ਕੀ ਨੀ- ਅਹ ਜਿੱਦਾਂ ਉਹ ਡਿਸੀਜਨ ਲੈਂਦੀ ਹੁੰਦੀ, ਕੀ ਫੈਸਲਾ ਲੈਂਦੀ?
ਉਹ ਬਹਿ ਕੇ ਪਹਿਲਾਂ ਤਾਂ ਉਹਨਾਂ ਨੂੰ ਵਸਾਉਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਦੋਨੇ ਧਿਰਾਂ ਦੇ ਵਿੱਚ ਜ਼ਿਆਦਾ ਫਰਕ ਪੈ ਜਾਂਦਾ, ਉਦੋਂ ਫਿਰ
ਠੀਕ ਹੈ ਜੀ।
ਤਲਾਕ।
ਕੋਈ ਜਾਣੀ ਕਿ ਬਰਾਦਰੀ ਜਾਣਾ, ਪਹਿਲੋਂ ਬਰਾਦਰੀ ਦੇ ਵਿੱਚ ਤਲਾਕ ਮਨਜ਼ੂਰ ਹੋਊਗਾ, ਫਿਰ ਲਿਖ ਲਿਖਾਈ ਆ ਜਾ ਕੇ ਕਚਹਿਰੀ 'ਚ ਕਰਾਉਂਦੇ ਆ। ਇੰਨੇ ਤੱਕ ਨਹੀਂ ਕਰਾਉਂਦੇ ਕੋਈ ਵੀ।
ਮਤਲਬ ਪਹਿਲਾਂ ਤੁਸੀਂ ਇੱਥੇ ਬਹਿ ਕੇ ਨਿਬੇੜ
ਬਹਿ ਕੇ ਨਿਬੇੜਨਾ। ਕਈ ਵਾਰੀ ਇਦਾਂ ਹੀ ਰਿਵਾਜ ਚੱਲਦੇ ਵਿੱਚ ਮੁੰਡਾ ਕੁੜੀ ਕਈ ਵਾਰੀ ਗਲਤੀ ਕਰ ਜਾਂਦੇ ਆ, ਹਾਂ ਨਿਕਲ ਵੀ ਗਏ ਤੇ ਫਿਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਨੀ ਬਰਾਦਰੀ ਇਕੱਠੀ ਹੋ ਕੇ ਸਲਾਹ ਕਰਕੇ।
ਹਾਂ, ਹੋ ਜਾਂਦੀ ਆ।
ਜਦੋਂ ਲੱਭ ਗਏ, ਉਦੋਂ ਬਰਾਦਰੀ ਦੇ ਵਿੱਚ ਹੀ ਨਿਬੇੜਨਾ, ਜੇ ਉਹਨਾਂ ਦਾ ਵਿਆਹ ਕਰ ਦੇਣਾ ਜਾਂ ਉਹਨਾਂ ਨੂੰ ਵੱਖਰੇ ਵੱਖਰੇ ਕਰ ਦੇਣਾ। ਇਹ ਬਰਾਦਰੀ 'ਚ ਜੋ ਵੀ ਹੋਣਾ ਸਾਡਾ ਬਰਾਦਰੀ ਦੇ ਵਿੱਚ ਹੀ ਨਿਬੜਦਾ।
ਇਹ ਮਤਲਬ ਤੁਹਾਡੇ ਸਿਆਣੇ ਬੰਦੇ ਚੁਣੇ ਹੁੰਦੇ ਕੁੜੀ ਵੱਲੋਂ ਤੇ ਮੁੰਡੇ ਵੱਲੋਂ?
ਸਿਆਣੇ ਬੰਦੇ ਚੁਣੇ ਆ। ਹਾਂਜੀ ਹਾਂਜੀ, ਤੇ ਸਾਡੇ ਬਰਾਦਰੀ ਦੇ ਸਰਪੰਚ ਹੁੰਦੇ ਆ, ਜਿੱਦਾਂ ਬਰਾਮ ਹੋ ਗਿਆ, ਪਰੇ ਹੋ ਗਏ, ਤਾਂ ਜਿੱਦਾਂ ਵੱਖਰੇ ਵੱਖਰੇ ਸਰਪੰਚ ਆ, ਜਿੱਦਾਂ ਇੱਧਰਲੇ ਏਰੀਏ 'ਚ ਜਿੱਦਾਂ ਮੈਂ ਹੈਗਾ, ਇਦਾਂ ਸਾਰਿਆਂ ਨੇ ਇਕੱਠਿਆਂ ਨੇ ਬਹਿ ਕੇ ਫੈਸਲਾ ਲੈਣਾ।
ਤੇ ਕਹਿੰਦੇ ਤੁਸੀਂ ਘੋਲਦੇ ਵੀ ਰਹੇ ਆ ਜੀ?
ਘੁਲਦਾ ਰਿਹਾ ਜੀ ਮੈਂ ਪੰਦਰਾਂ ਸੋਲਾਂ ਸਾਲ ਸ਼ੰਕਰ ਵੱਲੋਂ ਘੁਲਿਆ।
ਸ਼ੰਕਰ ਪਿੰਡ ਚੋਂ?
ਹਾਂ, ਯਾਨੀ ਕਿ ਉਹਦੇ ਸ਼ੰਕਰ ਵੱਲੋਂ ਹੀ ਘੁਲਿਆ ਪੰਦਰਾਂ ਸੋਲਾਂ ਸਾਲ ਘੁਲ ਕੇ, ਫਿਰ ਉਸ ਤੋਂ ਬਾਅਦ ਮੈਂ ਖਾੜੇ ਦੀ ਡਿਊਟੀ ਲਾਈ, ਖਾੜੇ ਕੋਚ ਬਣਿਆ ਰਿਹਾ ਦੋ ਖਾੜਿਆਂ ਦੇ ਵਿੱਚ। ਫਿਰ ਮੇਰੇ ਕਾਕੇ ਆ, ਇਹ ਵੀ ਘੁਲਦੇ ਹੈਗੇ ਆ।
ਇਹ ਤੁਹਾਡੇ ਮੁੰਡੇ ਆ? ਇਹ ਤਾਂ ਤੁਹਾਡੇ ਨੂੰ ਵੀ ਜੀ ਸਿਰ ਕੱਢਵਾਂ।
ਹਾਂ, ਮੇਰੇ ਮੁੰਡੇ ਹੈਗੇ। ਹਾਂ, ਚਾਰ ਕਾਕੇ ਮੇਰੇ ਘੁਲਦੇ ਆ, ਪਰ ਗਰੀਬੀ ਤੌਰ ਤੇ ਮੈਂ ਭਲਵਾਨੀ ਕੀਤੀ, ਗਰੀਬੀ ਤੇ ਇਹਨਾਂ ਨੂੰ ਕਰਾਉਂਦੇ ਰਹੇ ਆ। ਬਾਕੀ ਜਾਣੀ ਕਿ ਆਪਣਾ ਸ਼ੌਂਕ ਪੂਰਾ ਕੀਤਾ, ਚੰਗੇ ਕਰਮ ਲੱਗੇ ਹੈਗੇ ਆ, ਮਾੜਾ ਕਰਮ ਨਹੀਂ ਕਰਦੇ, ਬਹੁਤ ਤੁਹਾਡੇ ਪੈਰਾਂ ਦੇ ਧਰਮ ਨਾਲ ਬਹੁਤ ਵਧੀਆ।
ਤੇ ਅਹ, ਕਹਿੰਦੇ ਆ ਵੀ ਜਿਹੜੀ ਭਲਵਾਨੀ ਹੁੰਦੀ ਆ, ਇਹ ਇੱਕ ਕਿਸਮ ਦੀ ਇਦਾਂ ਭਗਤੀ ਹੁੰਦੀ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਨਾਲ ਇਹਦੇ ਬਾਰੇ ਇਦਾਂ ਹੀ ਬਹੁਤ ਤਕੜੀ ਭਗਤੀ ਹੈ ਇਹ। ਜਿਹੜੀ ਭਲਵਾਨੀ ਹੈ ਨਾ, ਬੜੀ ਤਕੜੀ ਫਕੀਰੀ ਹੈ ਜੇ ਕਰੇ ਤਾਂ, ਕਿਉਂ ਇਹ ਨਿਤ ਨੇਮ ਹੈ ਕਿ ਉਹ ਜਿਹੜਾ ਸਵੇਰੇ ਤੜਕੇ ਉੱਠ ਕੇ ਤਿੰਨ ਸਾਢੇ ਤਿੰਨ ਵਜੇ ਉੱਠ ਕੇ ਭਲਵਾਨੀ ਕਰਨੀ, ਦੋ ਤਿੰਨ ਘੰਟੇ ਸਰੀਰ ਨੂੰ ਮਾਰਨਾ ਕਰਨਾ, ਉਸ ਮਾਲਕ ਦਾ ਨਾਮ ਲੈਣਾ।
ਜੇ ਮੰਨੇ ਤਾਂ।
ਉਸ ਵੇਲੇ ਤਾਂ ਗ੍ਰੰਥ ਵੀ ਨਹੀਂ ਬੋਲਦਾ ਹੁੰਦਾ ਜਦੋਂ ਭਲਵਾਨ ਉੱਠ ਖੜਦੇ ਆ। ਕਿ ਉਹ ਪੂਰੀ ਨੇਚਰ ਨਾਲ ਕਰੇ ਤੇ ਇਹਦੇ ਵਿੱਚ ਬੜੀ ਤਕੜੀ ਇੱਜ਼ਤ ਹੈ। ਭਾਵੇਂ ਮੈਂ ਗੱਡੀਆਂ ਵਾਲਾ ਹੀ ਸੀਗਾ, ਮੇਰਾ ਨਾਂ ਰਿਹਾ, ਮੈਂ ਗੱਡੀਆਂ ਵਾਲਾ ਵੈਸੇ ਕਹਿਣ ਦਾ ਜਦੋਂ ਭਲਵਾਨੀ ਕੀਤੀ ਮੇਰੀ ਬਹੁਤ ਬੜੀ ਇੱਜ਼ਤ ਕੀਤੀ ਹੈ। ਗੁਰੂ ਲੋਕ ਮੇਰੇ ਬਿਲਗੇ ਦੇ ਹੈਗੇ ਆ, ਮਾਣਾ ਭਲਵਾਨ ਜੱਟ ਹੈ। ਉਹਨਾਂ ਉਹਨਾਂ ਮੈਂ ਗੁਰ ਧਾਰਨਾ ਕੀਤੀ, ਪਰ ਉਹਦੇ ਪੈਰਾਂ ਦੇ ਧਰਮ ਨਾਲ ਮੈਂ ਦੁਨੀਆ ਦੇਖੀ ਸਾਰੀ, ਜਾਣੀ ਬੜਾ ਬੜਾ ਨਾਂ ਆਇਆ ਤੁਹਾਡੇ ਪੈਰਾਂ ਦੇ ਧਰਮ ਨਾਲ।
ਤੇ ਤੁਹਾਨੂੰ ਜਿੱਦਾਂ ਮਤਲਬ ਹੁਣ ਗਾਂਹ ਤੁਸੀਂ ਚੇਲੇ ਵੀ ਜਿੱਦਾਂ ਪਾਲੇ ਆ, ਮੰਨਦੇ ਵੀ ਆ?
ਹਾਂ, ਚੇਲੇ ਬਾਲ ਕੇ ਮੁੰਡੇ, ਹਾਂਜੀ, ਮੇਰੇ ਜੱਟਾਂ ਦੇ ਮੁੰਡੇ ਵੀ ਚੇਲੇ ਬਾਲ ਕੇ ਆ, ਗੁੱਜਰਾਂ ਦੇ ਵੀ ਆ, ਸਾਰੀ ਬਰਾਦਰੀ ਦੇ ਚੇਲੇ ਬਾਲ ਕੇ ਹੈਗੇ ਆ। ਮੁੰਡੇ ਚੰਗੇ ਵੀ ਹੋਏ ਹੈਗੇ। ਮੈਂ ਕਹਿੰਦਾ ਵੀ ਸਾਡੀ ਉਮਰਾਂ ਵੀ ਉਹਨਾਂ ਨੂੰ ਲੱਗ ਜਾਣ, ਗੁਰੂ ਮਹਾਰਾਜ ਉਹਨਾਂ ਨੂੰ ਤਗੜੇ ਕਰਨ।
ਮੈਂ ਇਸ ਵੇਲੇ ਘੁਲਦੇ ਕੋਈ ਨਾਮਵਰ ਭਲਵਾਨ ਕੋਈ ਜਿਹਨੇ ਤ- ਤੁਹਾਡੇ ਤੋਂ ਸਿੱਖ ਕੇ ਇਸ ਵੇਲੇ ਘੁਲਦਾ ਹੋਵੇ?
ਹਾਂਜੀ ਹਾਂ, ਆਦੇ ਘੁਲਦਾ ਮੁੰਡਾ ਸ਼ੰਕਰ ਦਾ ਜਗਰੂਪ ਘੁਲਦਾ, ਸੁੱਚੇ ਭਲਵਾਨ ਦਾ ਮੁੰਡਾ ਘੁਲਦਾ ਹੈਗਾ। ਹੋਰ ਮੁੰਡਾ ਰਵੀ ਜੋਗੀਆਂ ਦਾ ਮੁੰਡਾ ਹੈਗਾ, ਰਵੀ ਚੁੰਮਾ, ਇਹ ਵੀ ਸਾਰੇ ਘੁਲਦੇ ਹੈਗੇ ਮੁੰਡੇ ਜਾਣੀ ਕਿ।
ਅੱਛਾ ਜੀ, ਮਤਲਬ ਤੁਸੀਂ ਉਹਨਾਂ ਦੇ ਨਾਲ ਜਿੱਦਾਂ ਉਸਤਾਦੀ ਤੌਰ ਤੇ ਹੈ ਨਾ, ਉਹਨਾਂ ਨੂੰ ਦਾ ਪੇਚ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਉਸਤਾਦ ਦੇ ਤੌਰ ਤੇ।
ਤੇ ਤੁਸੀਂ ਕਿੱਥੋਂ ਸਿੱਖੇ ਸੀ?
ਹਾਂ, ਮੈਂ ਸਿੱਖਿਆ ਜੀ ਤੇ ਬਿਲਗੇ ਦਾ ਭਲਵਾਨ ਸੀਗਾ ਜੱਟ, ਮਾਣਾ ਭਲਵਾਨ ਸੀਗਾ, ਮਸ਼ਹੂਰ ਹੈ।
ਉਹਦੇ ਨਾਲ ਰਹੇ ਹੋ ਤੁਸੀਂ?
ਹਾਂ, ਉਹਦੇ ਨਾਲ ਹੀ ਉਹਨੇ ਮੈਨੂੰ ਰੱਖਿਆ, ਉਹਨੇ ਖਾਣ ਪੀਣ ਕੀਤਾ ਸਭ ਕੁਝ, ਉਹਨੇ ਭਲਵਾਨੀ ਸਿਖਾ ਲਈ। ਫਿਰ ਮੈਂ ਹਿਮਾਚਲ, ਰਾਜਸਥਾਨ ਸਾਰੇ ਘੁਲਿਆ, ਜਿੱਦਾਂ ਦਾ ਸੀਗਾ ਜਾਣੀ ਕਿ ਆਪਣੇ ਤੌਰ ਤੇ ਵਧੀਆ ਘੁਲਿਆ ਜੀ, ਨਾਂ ਰਿਹਾ ਆਪਣਾ।
ਇਹ ਤੁਹਾਡਾ ਬੇਟਾ ਹੈ ਜੀ?
ਹਾਂ, ਇਹ ਮੇਰਾ ਬੇਟਾ ਤੀਜੇ ਥਾਂ ਛੋਟਾ ਹੈਗਾ, ਇਹ ਤੋਂ ਵੱਡਾ ਇਹ ਹੈਗਾ, ਇੱਕ ਇਹਨਾਂ ਤੋਂ ਵੱਡਾ ਉਹ ਵੀ ਘੁਲਦਾ ਸੀਗਾ, ਇਹਨਾਂ ਤੋਂ ਛੋਟਾ ਹੈਗਾ ਉਹ ਵੀ ਘੁਲਦਾ।
ਠੀਕ ਆ। ਆ ਆ ਪਹਿਲਾਂ ਨਾ ਇਹਨਾਂ ਤਿੰਨਾਂ ਨੂੰ ਕੈਮਰਾ ਮਾਰਿਓ ਤਿੰਨੇ।
ਚਾਰ ਚਾਰ ਕਾਕੇ ਹੈਗੇ, ਚੌਹਾਂ ਹੀ ਘੁਲਦੇ,
ਆ ਆ ਦੇਖੋ, ਆ ਆ ਦੇਖੋ ਬਈ, ਆ ਭਲਵਾਨ ਆ, ਆ ਭਲਵਾਨ ਦੇ ਪੁੱਤ ਆ ਤੇ ਇੱਕ ਆ ਭਲਵਾਨ ਦਾ ਪੁੱਤ ਆ। ਬਈ ਦੇਖੋ ਰੂਹ ਖੁਸ਼ ਹੁੰਦੀ ਕਿ ਨਹੀਂ?
ਦੋ ਘਰੇ ਹੈਗੇ, ਉਹ ਵੀ ਇਦਾਂ ਦੇ ਹੀ ਹੈ।
ਦੋ ਘਰੇ ਹੈਗੇ, ਕਹਿੰਦੇ ਉਹ ਵੀ ਇਦਾਂ ਦੇ ਹੀ ਆ। ਯਾਰ ਆਹ ਸਵਾਦ ਆ ਗਿਆ ਵੇ, ਪੇ ਦੇ ਲਾਗੇ ਖੜੇ ਇਦਾਂ ਇਦਾਂ ਦੇ ਪੁੱਤ ਖੜੇ ਹੋਣ, ਪੇ ਤਾਂ ਉਦਾਂ ਹੀ ਹਵਾ ਚ ਉੱਡਿਆ ਫਿਰਦਾ। ਬਈ ਬੜਾ ਸਵਾਦ ਆ ਗਿਆ ਤੁਹਾਡਾ ਸਾਰਿਆਂ ਦਾ ਦੇਖ ਕੇ। ਅਹ ਵੀਰ ਆ ਦੇਖ ਲਓ, ਭਰਾਵਾਂ ਦੇ ਕੰਨ ਦੇਖ ਲਓ, ਐਨ ਪਤਾ ਲੱਗਦਾ ਵੀ ਵਾਕਈ ਭਲਵਾਨ ਆ। ਇੱਧਰ ਆ ਦੇਖ ਲਓ ਜੀ। ਅਹ ਭਾਜੀ ਤੁਸੀਂ ਕਿੱਥੇ ਘੁਲਦੇ ਹੁਣ?
ਆਪਾਂ ਸ਼ੰ- ਸ਼ੰਕਰ ਵੱਲੋਂ ਹੀ ਪੁੱਛਦੇ, ਪਿੰਡ ਸ਼ੰਕਰ ਵੱਲੋਂ।
ਅੱਛਾ, ਪ- ਪਿੰਡ ਪੱਧਰ ਤੇ ਘੁਲਦੇ ਆ ਜਿੱਦਾਂ ਮਤਲਬ ਨਾ।
ਹਾਂਜੀ ਹਾਂਜੀ ਹਾਂਜੀ, ਬਾਹਰ ਵੀ ਗਏ।
ਤੇ ਚੱਲ ਯਾਰ ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ। ਪਰ ਆ ਦੇਖੋ ਬਈ, ਅਹ ਭਾਜੀ ਵੀ ਉਹਦਾ ਬੁੱਢਾ ਤਾਂ ਨਹੀਂ ਲੱਗਦਾ ਭਾਜੀ ਤੂੰ ਹਜੇ, ਏਦਾਂ ਲੱਗਦਾ ਤਾਂ ਇਹਨਾਂ ਦਾ ਵੱਡਾ ਭਰਾ ਹੁੰਦਾ।
ਹਾਂਜੀ ਹਾਂਜੀ। ਇੱਕ ਗੱਲ ਬਾਹਲੀ ਵਧੀਆ ਇਹ ਕਹਿਣ ਦੀ ਹੈ ਮੇਰੀ, ਦੇਖੋ ਸਾਡੇ ਗੰਨੀਆਂ ਵਾਲੇ ਆ ਨਾ ਜਿਹੜੇ, ਇਹ ਆਪਣੀ ਬਰਾਦਰੀ ਦੇ ਵਿੱਚ ਹੀ ਫੈਸਲੇ ਕਰਦੇ ਆ, ਵੇਖੋ ਦੇਖੋ ਚੋਰੀ ਨਹੀਂ ਕਰਨੀ, ਬਲੈਕ ਨਹੀਂ ਕਰਨੀ, ਮੰਗ ਕੇ ਭਾਵੇਂ ਖਾ ਲੈਣਗੇ। ਇਸ ਗੱਲੋਂ ਉਸ ਮਾਲਕ ਦਾ ਬਹੁਤ ਧੰਨਵਾਦ ਹੈ ਸਾਡੇ ਤੇ।
ਮਤਲਬ ਅਹ ਮਾੜਾ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ, ਮਾੜਾ ਕਰਮ ਨਾ ਹੀ ਪਰਮਾਤਮਾ ਕਰਾਵੇ। ਜਦੋਂ ਬੱਚੇ ਘਰੋਂ ਘਰੀ ਕਈ ਵਾਰੀ ਹੋ ਜਾਂਦੇ ਖਰਾਬ, ਪਰ ਸਾਡੇ ਤੇ ਗੁਰੂ ਮਹਾਰਾਜ ਦੀ ਉਸ ਜਾਣੀ ਕਿ ਪਰਮਾਤਮਾ ਦੀ, ਅਕਾਲ ਪੁਰਖ ਦੀ ਰਹਿਮਤ ਹੈ ਸਾਰੇ ਬਰਾਦਰੀ ਤੇ।
ਤੁਹਾਡੇ ਮੈਂ ਦੇਖਿਆ ਬੱਚੇ ਤਕਰੀਬਨ ਲਗਭਗ ਨਸ਼ੇ ਤੋਂ ਵੀ ਬਚੇ ਆ, ਮੈਂ ਦੇਖਿਆ ਹਨਾ।
ਹਾਂਜੀ ਹਾਂਜੀ ਹਾਂਜੀ, ਮੈਂ ਇਹੀ ਗੱਲ ਕਰਨਾ ਨਾ।
ਹਾਂਜੀ ਹਾਂਜੀ, ਬਹੁਤ ਕਿਰਪਾ।
ਹਾਂ, ਜਿਹਦਾ ਹੁਣ ਨਿਆਣੇ ਪ- ਸਾਡੇ ਅੱਗੇ ਤਾਂ ਸਾਡੇ ਪੇ ਦਾਦੇ ਦਾ ਜਨਮ ਪੱਤਰ ਵੀ ਨਹੀਂ ਸੀਗਾ। ਮੈਂ ਤਾਂ ਕਾਕੇ ਆਪਣੇ ਪੜ੍ਹਾਏ ਵੀ ਆ, ਹੋਰ ਹੁਣ ਪੜ੍ਹਦੇ ਵੀ ਹੈਗੇ ਆ। ਇਹ ਦਸਵੀਂ ਪਾਸ ਹੈਗਾ, ਇਹ ਅੱਠਵੀਂ ਪਾਸ ਹੈ, ਛੋਟਾ ਸਾਰਿਆਂ ਤੋਂ ਪਲੱਸ ਟੂ ਪਾਸ ਕੀਤੀ, ਪਰ ਜਾਣੀ ਕਿ ਕੋਈ ਨੌਕਰੀ ਤਾਂ ਨਹੀਂ ਮਿਲੀ, ਜਾਣੀ ਕਿ ਬਸ ਚਲੋ ਆਪਣੀ ਰਜਾ ਦੇ ਵਿੱਚ ਸਹੀ ਹੈ।
ਮਤਲਬ ਚਲੋ ਇੰਨਾ ਨਿਆਣਾ ਪੜਨ ਜੋਗਾ ਹੁੰਦਾ, ਗਾਂਹ ਜੇ ਇਹ ਪੜ੍ਹੇ ਆ ਗਾਂਹ ਆਪਣੇ ਨਿਆਣਿਆਂ ਨੂੰ ਹੋਰ ਵੱਧ ਪੜਾਉਣਗੇ ਹਨਾ, ਇਹ ਵੀ ਹੋ ਸਕਦਾ।
ਹਾਂ ਹਾਂਜੀ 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 ਨਿਆਣੇ ਮੈਂ ਚੋਹੇ ਪੜ੍ਹਾਇਆ, ਗੁੱਡੀ ਹੈ ਇੱਕ, ਉਹ ਵੀ ਪੜ੍ਹਾਈ ਹੈ।
ਠੀਕ ਹੈ ਜੀ।
ਹਾਂਜੀ,
ਆਹ ਬਹੁਤ ਵਧੀਆ ਭਲਵਾਨ ਜੀ ਨੇ ਗੱਲ ਦੱਸੀ ਆ ਵੀ ਅਸੀਂ ਮਤਲਬ ਜਿੱਦਾਂ ਅ, ਬੱਚੇ ਜਿੱਦਾਂ ਪੜ੍ਹਾਏ ਆ ਤੇ ਬਾਕੀ ਇਹਨਾਂ ਦੀ ਜਿਹੜੇ ਲੀਡਰ ਆ ਵੋਟਾਂ ਦੇ ਲਈ ਆਪਣੇ ਕੋਲ ਆਉਂਦੇ ਆ, ਉਹਨਾਂ ਨੂੰ ਵੀ ਇਹਨਾਂ ਦੀ ਪ- ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਆ ਤਾਂ ਕਿ।
ਵੀਹ ਸਾਲ ਹੋ ਗਏ ਸਾਨੂੰ ਵੋਟਾਂ ਪਾਉਂਦੇ ਨੂੰ, ਵੀਹ ਸਾਲ। ਹਾਂ ਨਾ ਜੀ, ਆਪਣੀ ਜਗ੍ਹਾ ਲਈ ਹੈ, ਆਪ ਜਗ੍ਹਾ ਲਈ ਆਪਣੀ, ਜਾਣੀ ਕਿ ਬੈਠੀ ਹੈਗੇ, ਕੋਈ ਜਾਣੀ ਕਿ ਸਹੂਲਤ ਨਹੀਂ ਆਈ, ਜਾਣੀ ਕਿ ਵੀਹ ਸਾਲ ਵੋਟਾਂ ਇਦਾਂ ਹੀ ਪਾਉਂਦੇ ਰਹੇ ਆ।
ਹਾਂਜੀ, ਮਿਲਿਆ ਕੁਛ ਕਦੇ? ਆਪ ਲਈ ਆ ਜਾਂ? ਹਾਂਜੀ, ਇਹ ਜਿੱਦਾਂ ਮਤਲਬ ਹੈ ਨਾ ਅ, ਚਲੋ ਅ, ਇਹਨਾਂ ਲਈ ਵੀ ਕੋਈ ਕੋਟਾ,
ਉਹਦਾ ਪਿੰਡ ਦੇ ਹੈਲਪ ਕਰਦੇ ਆ, ਪਰ ਜਾਣੀ ਕਿ ਕੋਈ ਥਾਂ ਥੋਂ ਬਾਰੇ ਨਹੀਂ।
ਮਤਲਬ ਇਹਨਾਂ ਨੂੰ ਵੀ ਜਿੱਦਾਂ ਕੋਈ ਕੋਟਾ ਹੋਵੇ ਇਦਾਂ ਦਾ ਸਪੈਸ਼ਲ ਹੈ ਨਾ, ਕਿਉਂਕਿ ਇਹ ਸ਼ੁਰੂ ਤੋਂ ਇੱਥੇ ਰਹਿੰਦੇ ਆ ਪੰਜਾਬ ਵਿੱਚ ਹੈ ਨਾ, ਜਿਹੜਾ ਵਰਗ ਆਪਣਾ ਜਿੱਦਾਂ ਮਤਲਬ ਅਜੇ ਨਹੀਂ ਪ੍ਰੋ- ਪੂਰੇ ਤਰੀਕੇ ਨਾਲ ਉੱਠ ਸਕਿਆ ਤੇ ਉਹਨਾਂ ਨੂੰ ਵੀ ਜਿੱਦਾਂ ਤਾਂਹ ਚੱਕਣ ਦੀ ਜਿਹੜੀਆਂ ਕੋਸ਼ਿਸ਼ਾਂ ਸਰਕਾਰਾਂ ਨੂੰ ਵੀ ਜਿਹੜੀਆਂ ਜਾਰੀ ਕਰਨੀਆਂ ਚਾਹੀਦੀਆਂ, ਉਹਨਾਂ ਉੱਤੇ ਸੋਚਣਾ ਚਾਹੀਦਾ ਇਹਨਾਂ ਚੀਜ਼ਾਂ ਉੱਤੇ। ਲਓ ਬਈ, ਆਹ ਸਾਰੇ ਜਣੇ ਬੈਠੇ ਆ ਤੇ ਉਹ ਆਪਸ ਵਿੱਚ ਲੱਗੇ ਆ। ਇਹ
ਹਾਂ
ਪੈਸੇ ਇਕੱਠੇ ਕਰਕੇ ਹਟੇ ਹੁਣੇ, ਮੈਂ ਹੁਣੇ ਪਹੁੰਚੇ। ਤੇ ਉਹ ਭਾਜੀ ਅਹ, ਪੈਸੇ ਕਿੱਥੇ ਆ ਉਹ ਜਿਹੜੇ ਦੰਦੇ ਦੇਣ ਵਾਲੇ ਹੁੰਦੇ? ਅੱਛਾ, ਉਹ ਭਾਜੀ ਨੂੰ ਫੜਾਤੇ ਆ। ਉਹ ਦੇਖੋ ਭਾਈ, ਦਿਖਾ ਲਿਓ ਮਾੜਾ ਵੀਡੀਓ ਦਿਖਾ ਲਿਓ। ਆ ਜਿੱਦਾਂ ਇਹਨਾਂ ਨੇ ਸਾਰੀ ਪੰਚਾਇਤ ਬਹਿ ਕੇ ਤੇ ਇੱਥੇ ਇਦਾਂ ਆ ਮਾਇਆ ਇਕੱਠੀ ਕਰਕੇ ਤੇ ਕੁੜੀ ਨੂੰ ਪਿਆਰ ਦੇਣਾ ਹਨਾ। ਇਹ ਸਾਰੇ ਇਦਾਂ ਰਲ ਮਿਲ ਕੇ ਆਪਣੀ ਸਮਰੱਥਾ ਦੇ ਅਨੁਸਾਰ ਸਾਰੇ ਜਣੇ। ਤੁਹਾਡਾ ਕਿਹੜਾ ਪਿੰਡ ਭਾਜੀ? ਸ਼ੰਕਰ ਤੋਂ। ਠੀਕ। ਮੁੱਛਾਂ ਬਹੁਤ ਖਤਰਨਾਕ ਭਰਾ ਤੇਰੀਆਂ। ਠੀਕ ਹੈ। ਉਹ ਬੰਦਾ ਤੁਸੀਂ ਜਾਣਦੇ ਹੋਣੇ ਆ, ਇਹ ਆ ਕਾਂਛੀ ਜੀ ਬੋਲਦਾਂ ਵਾਲੇ, ਬੋਲਦਾਂ ਦਾ ਹਕਾਵਾ।
ਸਾਰਿਆਂ ਨਾਲੋਂ ਤਾਂ ਵੱਡਾ ਇਹੀ ਹੈਗਾ।
ਇਹ ਭਰਾਵਾ ਗਾਂਧੀ ਦੇ ਪ- ਮਿੰਟਾਂ 'ਚ ਬਹਿ ਜਾਂਦਾ, ਵੱਡਾ ਨਾ ਕਹੇ ਤੇ ਹਜੇ ਸੋਲਾਂ ਕੁ ਸਾਲਾਂ ਦਾ। ਓਏ ਬੋਲਦਾ ਹੱਕ ਦਾ ਬਾਈ ਹੈ। ਹਾਂ, ਬੋਲਦਾ ਹੱਕ ਨੇ ਕਿਤੇ ਗਾਂਧੀ ਤੇ ਬਹਿਣਾ ਕਿਤੇ ਸੌਖਾ ਆ? ਇਹ ਗਾਂਧੀ ਤੇ ਬਹਿ ਜਾਂਦਾ ਮਿੰਟਾਂ 'ਚ। ਤੇ ਉਹ ਹਰੇ ਕੱਪੜਿਆਂ ਵਾਲੀ ਸ਼ੀਤਲ ਆ, ਆਹ ਸ਼ੀਤਲ ਆ, ਇਹਦੀ ਧੀ ਦਾ ਅੱਜ ਵਿਆਹ ਆ। ਸਾਰੇ ਜਣੇ ਇਕੱਠੇ ਹੋਏ ਆ ਇੱਥੇ ਤੇ ਇੱਧਰ ਬੰਦੇ ਸਾਰੇ ਬੈਠੇ ਆ ਆਪਣਾ ਆਪਣਾ ਜਿੱਦਾਂ ਲੱਗੇ ਆ। ਦੇਖੋ ਜੀ, ਜੋ ਵੀ ਉਹਨਾਂ ਦੇ ਹੁੰਦੇ ਕਾਰ ਵਿਹਾਰ, ਮਤਲਬ ਰਲ ਮਿਲ ਕੇ ਜੋ ਵੀ ਆ, ਉਹ ਦੇਖੋ ਉਹਨੂੰ ਖੜਾ ਕੀਤਾ ਤੇ ਬਾਕੀ ਸਾਰੇ ਜਣੇ ਪਾ ਰਹੇ ਆਪਣਾ ਯੋਗਦਾਨ ਸਹਿਯੋਗ। ਤੇ ਆ ਸਾਰੇ ਇਹਨਾਂ ਦੇ ਆਲੇ ਦੁਆਲੇ ਜਿੱਦਾਂ ਆਏ ਆ ਸਾਰੇ ਜਣੇ, ਇੱਧਰ ਕੋਈ ਆਪਣੀਆਂ ਵੱਖਰੀਆਂ ਗੱਲਾਂ ਬਾਤਾਂ ਕਰਦੇ ਆ। ਅਹ ਆਹ ਬਜ਼ੁਰਗ ਬੈਠੇ ਆ, ਇਹ ਆਪਣੀ ਭਾਸ਼ਾ 'ਚ ਕਰਦੇ ਆ, ਆਪਾਂ ਨੂੰ ਸਮਝ ਨਹੀਂ ਲੱਗਣੀ ਹੈਗੀ, ਪਰ ਫੇਰ ਵੀ।
ਬਿੱਲਾ ਨੂੰ ਉਹ ਕਹਿੰਦਾ ਠੀਕ ਠਾਕ।
ਕਿੱਦਾਂ ਬਾਬਾ ਜੀ? ਬਸ ਠੀਕ ਹੈ ਜੀ।
ਬਿੱਲੇ ਦਾ ਮੁੰਡਾ ਤੂੰ?
ਹਾਂਜੀ ਹਾਂਜੀ
ਅੱਛਾ, ਹੋਰ ਠੀਕ ਠਾਕ, ਪਰਿਵਾਰ ਠੀਕ ਹੈ?
ਹਾਂਜੀ ਹਾਂਜੀ। ਕੋ- ਕੋਈ ਸਲਾਹ, ਡੂੰਘੀ ਸਲਾਹ 'ਚ ਪੈ ਲੱਗਦੇ ਤਿੰਨੇ ਜਣੇ।
ਬਿੱਲੋ ਮੇਰੀ। ਆਹੋ,
ਉਹ ਕੋਈ ਪੁਰਾਣਾ ਕੋਈ ਟਾਈਮ ਤੇ ਨਹੀਂ ਚੇਤੇ ਆ ਗਿਆ ਜਵਾਨੀ ਵੇਲੇ ਦਾ?
ਪੁਰਾਣਾ ਟਾਈਮ ਚੇਤੇ ਆ, ਤੈਨੂੰ ਪਛਾਣ ਲਿਆ, ਛੋਟਾ ਜਿਹਾ ਤੂੰ ਹੁੰਦਾ ਸੀਗਾ। ਬਿੱਲਾ ਸਾਡਾ ਬੁੱਢਾ ਬਹੁਤ ਲਿਹਾਜੀ ਹੁੰਦਾ ਸੀ ਕਰਤਾਰੇ ਨਾਲ ਦਾ।
ਹੈਂ। ਹਾਂ, ਬੋਲਦ ਬੋਲਦਾ ਵਾਲਾ ਬਿੱਲੇ ਦਾ ਮੁੰਡਾ ਮੈਂ।
ਸ਼ੇਰੋਂ ਬਲਦਾਂ ਵਾਲਾ ਬਿੱਲਾ।
ਹਾਂਜੀ ਹਾਂਜੀ।
ਇੱਕ
ਇੱਧਰ ਅੰਕਲ ਨੇ ਪਛਾਣ ਲਿਆ ਵੀ ਆਪਾਂ ਨੂੰ ਛੋਟੇ ਹੁੰਦੇ ਦੇਖਿਆ ਸੀ। ਤੇ ਹਾਂ- ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਹਾਂ, ਹੋਰ ਪਰਿਵਾਰ ਠੀਕ ਠਾਕ ਹੈ? ਠੰਡਾ ਪਲਾਈਏ ਫਿਰ।
ਬਸ ਆ ਇੱਧਰ ਆ ਦੇਖੋ, ਇੱਧਰ ਵੀ ਚਾਰ ਜਣੇ ਇਹ ਵੀ ਸਲਾਹ ਕਰ ਰਹੇ ਆ। ਇਹ ਤਾਂ ਵੱਖਰੇ ਵੱਖਰੇ ਜਿੱਦਾਂ ਬਹਿ ਕੇ ਤੇ ਸਲਾਹ ਮਸ਼ਵਰਾ ਕਰਦੇ ਆ। ਤੇ ਜਿੱਦਾਂ ਟਾਈਮ ਲਗਭਗ ਇਹ ਹੋ ਚੁੱਕਿਆ ਆ, ਲਾ ਲਓ ਵੀ ਚਾਰ ਕੁ ਵੱਜਣ ਵਾਲੇ ਆ, ਬਰਾਤ ਨਹੀਂ ਹਜੇ ਆਈ ਹੈਗੀ, ਸ਼ਾਮ ਦਾ ਟਾਈਮ ਹੋ ਗਿਆ। ਤੇ ਬੰਦੇ ਸਾਰੇ ਇਹਨਾਂ ਦੇ ਪਹੁੰਚ ਗਏ ਆ। ਉਹ ਆਪਣੀ ਭਾਸ਼ਾ ਵਿੱਚ ਜਿੱਦਾਂ ਕੋਈ ਉੱਧਰਲੀ ਜਿਹੜੀ ਇਹਨਾਂ ਦੀ ਹੁੰਦੀ ਬਾਂਗਰੂ ਕਹਿੰਦੇ ਹੁੰਦੇ ਨਾ ਭਾਸ਼ਾ, ਜਿਹੜੀ ਇਹ ਲਿਖੀ ਨਹੀਂ ਜਾਂਦੀ ਭਾਸ਼ਾ, ਸਿਰਫ ਬੋਲੀ ਜਾਂਦੀ ਆ। ਤੇ ਉਹ ਆ ਦੇਖੋ ਸਾਰੇ ਜਣੇ ਆਪੋ ਆਪਣੀਆਂ ਸਲਾਹਾਂ ਕਰਦੇ ਆ। ਇੱਕ ਉਹ ਬੰਦਾ ਵੀ ਆਉਂਦਾ ਵੀ, ਦੇਖੋ ਕੱਦ ਕਾਠ ਦੇਖੋ ਬੰਦੇ ਦਾ, ਆ ਦੇਖੋ ਕੱਦ ਕਾਠ, ਇਹ ਘੱਟੋ ਘੱਟ ਨਹੀਂ ਹੋਣਾ ਮੇਰੇ ਹਿਸਾਬ ਨਾਲ ਸਾਢੇ ਕੁ ਛੇ ਫੁੱਟ ਦਾ। ਦੇਖੋ ਕਿੱਡਾ ਲੰਬਾ ਜਵਾਨ ਹੈ, ਦਿਖਾਵਾਂ ਤੁਹਾਨੂੰ। ਇਹ ਆਹ ਦੇਖੋ ਜੀ, ਇਹ ਪੂਰਾ ਐਨ ਹਾਈਟ ਹੂਈਟ ਇਹਦੀ ਚੰਗੀ ਆ, ਸਾਰਿਆਂ ਤੋਂ ਲੰਮਾ ਇਹੀ ਲੱਗਦਾ। ਹੁਣ ਨਾ ਹੁਣ ਕੁੜੀ ਵਾਲੇ ਆਏ ਆ ਨਾ, ਉਹ ਪੰਚਾਇਤ ਬੈਠੀ ਆ, ਉਹ ਆਪਸ ਵਿੱਚ ਉਹ ਗੱਲਬਾਤ ਕਰਦੇ ਆ, ਤੁਹਾਨੂੰ ਦਿਖਾਲਦੇ ਆ। ਉਹ ਆਪਣੀ ਭਾਸ਼ਾ ਵਿੱਚ ਲੱਗੇ ਆ। ਫੇਰ ਇੱਧਰ ਆ ਸਾਰੇ ਜਣੇ ਬਹਿ ਗਏ, ਕੁੜੀ ਵਾਲੇ ਵੀ ਬਹਿ ਗਏ, ਮੁੰਡੇ ਵਾਲੇ ਵੀ ਬਹਿ ਗਏ। ਉਹ ਗੱਲਬਾਤ ਚੱਲਦੀ ਸਿਆਣੇ ਬੰਦਿਆਂ ਦੀ। ਹਾਂ,
ਵੈਰ ਗੱਲਾਂ ਵੈਸ ਹੁਣ ਇਹ ਹੈ ਛੋਕਰਾ ਦਾ ਮਰਦ ਅੱਗੇ ਹੀ ਕੋਈ ਤੂੰ
ਰੰਗੀ ਮਤਲਬ ਸਰਪੰਚ
ਕੋਲ ਮਾਰੇ ਬਛੜ ਦੇ ਬਈ ਨਿਕਲੀਆਂ ਵੈਰ ਕੌਣ ਗੱਲਾਂ ਵੈਸ ਐ ਗੱਲਾਂ ਵੈਸ ਕਿ ਮੁੱਲ ਗੱਲਾਂ ਵੈਸ
ਉਹ ਉਧਰੋਂ ਮੇਨ ਬੰਦਾ ਆ,
ਆ ਮਿਸਾਲ
ਮੁੰਡੇ ਦਾ ਡੈਡੀ।
ਉਹ ਮੁੰਡੇ ਦਾ ਡੈਡੀ।
ਆਪ ਸ਼੍ਰੀ ਮੈਂ ਤੇਰੀ ਮਾਂ ਕੀ ਮੇਰੀ ਮਾਂ ਕੀ ਤੇਰੀ ਮਾਂ ਕੀ ਮੇਰੀ ਮਾਂ ਕੀ ਕੁੱਥੋਂ
ਹਾਂ, ਇੱਧਰ ਬੰਦਾ ਮੇਨ ਆ ਮੁੱਛਾਂ ਵਾਲਾ।
ਸੋਹਣੀ ਵੀ ਤੋਂ ਸਦਾ ਕਰਾਂ ਸਲਾ ਕਰਾ ਵੀ ਭਰਾ ਇੱਕ ਬੋਤਲ ਤੂੰ ਲਿਆ ਦੇ ਕੇ ਬਹਿ ਜਾ ਹੋ ਚਲਾ ਹਮਾਰਾ ਬੱਲੇ।
ਉਹ ਕਰਦੇ ਆ ਮਤਲਬ ਜਿੱਦਾਂ ਕਿੱਦਾਂ ਇਹਨਾਂ ਦੀ ਗ੍ਰਸਤੀ ਗਾਂਹ ਅੱਗੇ ਵਧਾਉਣੀ ਆ, ਕੰਮ ਕਾਰ ਉਹ ਸਾਰਾ ਗੱਲਬਾਤ ਕਰਦੇ ਆ।